ਇਕੱਲਤਾ ਕਹਿੰਦੇ ਬਹੁਤ ਖਤਰਨਾਕ ਆ। ਲੋਨਲੀਨੈਸ ਇੰਨੀ ਕੁ ਮਾੜੀ ਆ ਤੁਹਾਡੀ ਸਿਹਤ ਦੇ ਲਈ, ਜਿੱਦਾਂ ਤੁਸੀਂ ਇੱਕ ਦਿਨ ਦੇ ਵਿੱਚ 15 ਸਿਗਰਟਾਂ ਪੀਂਦੇ ਹੋਵੋ, ਜਿੰਨਾ ਉਹਦੇ ਨਾਲ ਨੁਕਸਾਨ ਆ। ਹੈਲਥ ਐਕਸਪਰਟਸ ਨੇ ਅੰਕੜੇ ਜਾਰੀ ਕੀਤੇ। ਪਹਿਲਾਂ ਵੀ ਵੈਸੇ ਕਹਿੰਦੇ ਲੋਨਲੀਨੈਸ ਮਾੜੀ ਆ, ਇਕੱਲਤਾ ਮਾੜੀ ਆ, ਤੁਹਾਨੂੰ ਕਿਸੇ ਨੂੰ ਮਿਲਣਾ ਚਾਹੀਦਾ, ਫੋਨ ਤੇ ਗੱਲ ਕਰੋ, ਕਿਸੇ ਨਾਲ ਗੱਲ ਕਰੋ, ਕਿਸੇ ਕੋਲ ਜਾਵੋ ਆਵੋ। ਅਦਰਵਾਈਜ਼ ਜੇ ਇਹ ਜਿਹੀਆਂ ਤੁਸੀਂ ਦਿਨ ਦੇ ਵਿੱਚ 15 ਸਿਗਰਟਾਂ ਪੀ ਲਈਆਂ, ਜਿੰਨਾ ਨੁਕਸਾਨ ਉਹਦੇ ਨਾਲ ਆ, ਓਨਾ ਹੀ ਦਿਨ ਦੇ ਵਿੱਚ ਇਕੱਲੇ ਰਹਿਣ ਦੇ ਨਾਲ ਨੁਕਸਾਨ ਆ। ਸੋ ਜਿਹੜਾ ਮਤਲਬ ਇਕੱਲਤਾ ਮਹਿਸੂਸ ਕਰਨਾ, ਉਹ ਇੱਦਾਂ ਹੈ ਜਿੱਦਾਂ ਪਿਆਸੇ ਮਹਿਸੂਸ ਕਰਨਾ। ਤੁਹਾਡੀ ਬਾਡੀ ਸਿਗਨਲ ਦੇ ਰਹੀ ਹੈ ਇੱਕ ਕਿ ਤੁਹਾਨੂੰ ਹਿਊਮਨ ਕਨੈਕਸ਼ਨ ਦੀ ਲੋੜ ਆ। ਬੰਦੇ ਨੂੰ ਪਿਆਸ ਲੱਗਦੀ ਹੈ, ਉਹ ਸਿਗਨਲ ਆ ਇਸ ਗੱਲ ਦਾ ਵੀ ਅੰਦਰ ਪਾਣੀ ਹੈ ਨਹੀਂ, ਪਾਣੀ ਚਾਹੀਦਾ। ਜੇ ਤੁਸੀਂ ਇਕੱਲਤਾ ਮਹਿਸੂਸ ਕਰ ਰਹੇ ਹੋ ਤਾਂ ਇਹ ਇੱਕ ਸਿਗਨਲ ਆ ਕਿ ਤੁਹਾਨੂੰ ਬੰਦਿਆਂ ਦੀ ਲੋੜ ਆ। ਜਿਹੜਾ ਸਟਿਗਮਾ ਆ, ਲੋਕ ਆਮ ਦੇ ਉੱਤੇ ਸ਼ਰਮ ਮਹਿਸੂਸ ਕਰਦੇ ਆ ਇਹ ਗੱਲ ਮੰਨਣ ਦੇ ਵਿੱਚ ਕਿ ਮੈਨੂੰ ਇਕੱਲਤਾ ਮਹਿਸੂਸ ਹੋ ਰਹੀ ਆ, ਤੇ ਜਾਂ ਤੁਹਾਨੂੰ ਮਤਲਬ ਵੀ ਤੁਹਾਡੇ ਉਹਦੇ ਉੱਤੇ ਦਿਸਦੀ ਆ। ਜਿਹੜਾ ਲੋਨਲੀਨੈਸ ਆ, ਇਹਦੇ ਨਾਲ ਹਾਰਟ ਅਟੈਕ ਦਾ ਰਿਸਕ ਵੱਧਦਾ ਆ, ਸਟ੍ਰੋਕ ਦਾ ਰਿਸਕ ਵੱਧਦਾ, ਡਿਮੈਂਸ਼ੀਆ ਦਾ ਰਿਸਕ ਵੱਧਦਾ ਆ, ਟਾਈਪ 2 ਡਾਇਬਟੀਜ਼ ਦਾ ਰਿਸਕ ਵੱਧਦਾ ਆ, ਇੱਥੋਂ ਤੱਕ ਕਿ ਮੌਤ ਦਾ ਰਿਸਕ ਵੀ ਜ਼ਿਆਦਾ ਹੋ ਜਾਂਦਾ ਇਸ ਚੀਜ਼ ਦੇ ਨਾਲ। ਜਿਹੜਾ ਸਭ ਤੋਂ ਵੱਡਾ ਫੈਕਟਰ ਆ ਡਿਪਰੈਸ਼ਨ, ਐਡਿਕਸ਼ਨ, ਸੁਸਾਈਡਲ ਥਾਟਸ ਆਉਣ ਲੱਗ ਜਾਂਦੀਆਂ। ਸੋ ਇਹ ਹੈ ਤੇ ਪ੍ਰੀਵੈਂਟੇਬਲ, ਪਰ ਇਹਦਾ ਧਿਆਨ ਰੱਖਣਾ ਚਾਹੀਦਾ ਕਿ ਜਿਹੜਾ ਮਤਲਬ ਸਾਈਕੋਲੋਜੀਕਲ ਇਹ ਹੈ ਕਿ ਤੁਹਾਡੇ ਕੋਲ ਹੈ ਹੀ ਕੋਈ ਨਹੀਂ ਜਿਹਦੇ ਨਾਲ ਤੁਸੀਂ ਆਪਣੇ ਮਨ ਦੀਆਂ ਗੱਲਾਂ ਕਰ ਸਕੋ। ਸੁਸਾਈਟਲ ਵੀ ਹੁੰਦਾ ਆ ਕਿ ਜਿੱਦਾਂ ਤੁਸੀਂ ਕਿਸੇ ਰੇਸ, ਜੈਂਡਰ ਜਾਂ ਕਿਸੇ ਹੋਰ ਡਿਸੇਬਿਲਿਟੀ ਕਰਕੇ, ਜਾਂ ਇੱਕ ਜਿਹੜਾ ਐਗਜ਼ਿਸਟੈਂਸ਼ੀਅਲ ਹੁੰਦਾ ਆ ਕਿ ਤੁਹਾਡਾ ਮਤਲਬ ਬੰਦਾ ਇੱਦਾਂ ਹੀ ਫੀਲ ਕਰਦਾ ਕਿ ਮੈਂ ਕਿਉਂ ਆਇਆ ਦੁਨੀਆ ਦੇ ਉੱਤੇ, ਕੀ ਕਰਨਾ। 15 ਸਿਗਰਟਾਂ ਪੀਣ ਜਿੰਨਾ ਨੁਕਸਾਨ ਦਿਨ 'ਚ ਬੰਦਾ 15 ਸਿਗਰਟਾਂ ਬਹੁਤ ਹੁੰਦੀਆਂ, ਤੇ ਸਿਗਰਟਾਂ ਸਭ ਤੋਂ ਵੱਡਾ ਕਾਜ਼ ਆ ਕੈਂਸਰ ਤੇ ਹੋਰ ਚੀਜ਼ਾਂ ਦਾ। ਲੋਨਲੀਨੈਸ ਜਿਹੜੀ ਆ, ਮਾਹਰ ਦੱਸ ਰਹੇ ਆ ਕਿ ਇਹ ਵੀ ਓਨਾ ਜ਼ਿਆਦਾ ਹੀ ਖਤਰਨਾਕ ਆ, ਇਹਦੇ ਤੋਂ ਜਿੰਨਾ ਬਚਿਆ ਜਾ ਸਕੇ ਬਚਣਾ ਚਾਹੀਦਾ। ਕੋਈ ਨਾ ਕੋਈ ਆਪਣੇ ਦੁਆਲੇ ਗੱਲਬਾਤ ਕਰਨ ਲਈ ਦੇ ਲਈ, ਮਿਲਣ ਗਿਲਣ ਦੇ ਲਈ ਜ਼ਰੂਰ ਜਿਹੜਾ ਤੁਹਾਨੂੰ ਲੱਭ ਲੈਣਾ ਚਾਹੀਦਾ।